ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਅੱਜ ਸਵੇਰੇ ਇੱਕ ਵਿਅਕਤੀ ਵੱਲੋਂ ਪੰਜਵੀਂ ਮੰਜ਼ਲ ਤੋਂ ਛਲਾਂਗ ਲਗਾ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਵਿਅਕਤੀ ਦੀ ਪਹਿਚਾਣ ਬਲਜਿੰਦਰ ਸਿੰਘ ਵਜੋਂ ਹੋਈ ਹੈ। ਇਸ ਦੀ ਉਮਰ 45 ਸਾਲ ਦੱਸੀ ਜਾ ਰਹੀ ਹੈ। ਇਹ ਵੇਰਕੇ ਦਾ ਰਹਿਣ ਵਾਲਾ ਹੈ। ਇਸ ਦੇ ਦੋ ਬੱਚੇ ਨੇ ਤੇ ਇਹ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਇਸ ਵਿਅਕਤੀ ਦਾ ਐਕਸੀਡੈਂਟ ਹੋਇਆ ਸੀ। ਇਸ ਐਕਸੀਡੈਂਟ ਵਿੱਚ ਇਸ ਦੇ ਹੱਥ ਅਤੇ ਦਿਮਾਗ ਦੇ ਵਿੱਚ ਸੱਟ ਲੱਗ ਗਈ। ਇਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਅੱਜ ਇਸ ਦਾ ਆਪਰੇਸ਼ਨ ਹੋਣਾ ਸੀ। ਇਸ ਦੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਸਨ। ਇਹ ਅਚਾਨਕ ਹੀ ਹਸਪਤਾਲ ਦੀ ਪੰਜਵੀਂ ਮੰਜ਼ਲ ਦੇ ਉੱਪਰ ਗਿਆ। ਇਸ ਨੇ ਪੰਜਵੀਂ ਮੰਜ਼ਲ ਤੋਂ ਹੇਠਾਂ ਛਲਾਂਗ ਲਗਾ ਦਿੱਤੀ। ਹੇਠਾਂ ਡਿੱਗਦੇ ਸਾਰ ਹੀ ਇਸ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ। ਸੂਚਨਾ ਮਿਲਦੇ ਸਾਰ ਹੀ ਪੁਲਿਸ ਅਧਿਕਾਰੀ ਇੱਥੇ ਪਹੁੰਚ ਗਏ ਨੇ। ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਵੀ ਕਲਮਬੱਧ ਕਰ ਲਏ ਨੇ। ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਦੇ ਵਿੱਚ ਭਿਜਵਾ ਦਿੱਤਾ ਗਿਆ ਹੈ ਔਰ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਵੇਲੇ ADCP Harpal Singh ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ?
ਇਹ ਕਿਸੇ ਫੈਕਟਰੀ 'ਚ ਕੰਮ ਕਰਦੇ ਆ। ਇਹਨਾਂ ਦੇ ਇੱਥੇ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਦਾ ਹੱਥ ਤੇ ਸੱਟ ਸੀ ਤੇ ਸਿਰ 'ਚ ਸੱਟ ਸੀ। ਇਹ ਪਹਿਲਾਂ 19 ਤਰੀਕ ਨੂੰ ਦਾਖਲ ਹੋਏ ਆ, ਫਿਰ ਇਹਨਾਂ ਨੂੰ ਡਾਕਟਰਾਂ ਨੇ ਭੇਜ ਦਿੱਤਾ ਵਾ ਵੀ ਤੁਸੀਂ ਬੁੱਧਵਾਰ ਆ ਜਾ, ਵੀਰਵਾਰ ਤੁਹਾਡਾ ਆਪਰੇਟ ਕਰਾਵਾਂਗੇ। ਉਹ ਅੱਜ ਉਹਦੇ ਭਤੀਜਾ, ਭਰਾ ਸਾਰੇ ਕੋਲ ਸੀ। ਉਹ ਜਿੱਦਾਂ ਹੀ ਇਹਦਾ ਬਾਰੀ 'ਚ ਖੜਾ ਸੀ, ਬਾਰੀ 'ਚੋਂ ਖੜ ਕੇ ਉਹਨਾਂ ਨੇ ਬਾਹਰ ਨਿਕਲ ਕੇ ਲੋਕ ਬਾਹਰ ਗੈਲਰੀ 'ਚ ਗਏ ਤੇ ਗੈਲਰੀ ਤੋਂ ਬਾਹਰ ਨਿਕਲ ਗਏ। ਠੀਕ ਹੈ, ਬਾਕੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਬਾਕੀ ਜੋ ਵੀ ਤੱਥ ਤਫਤੀਸ਼ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਹਾਂਜੀ, ਇਹ ਮਾਮਲਾ।